ਗੱਲ ਸੁਣੋ, ਆਪਾਂ ਤੇ ਸਗਨ ਪਹਿਲਾਂ ਲੱਗੇ ਪਾਣ ਤੇ ਸਮਝ ਗਏ ਨਾ ਮੈਂ ਕੀ ਕਹਿਣਾ?
ਹਾਂ। ਹੂੰ। ਮੈਂ ਸਮਝ ਗਈ ਹਾਂ, ਸਮਝ ਗਈ ਹਾਂ।
ਹਾਂ।
ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਿਰਨ ਦੀ ਕੰਨੀ ਵਾਲਾ ਪਾ ਦਾਂਗੀ। ਜਸਵੀਰ, ਆਈਆ ਜਲਦੀ ਹੁਣ, ਦੇਰ ਹੁੰਦੀ ਪਈ ਹੈ। ਆਈਆ ਆਈਆ ਜਲਦੀ, ਘਰ ਪਤਾ ਕਿੰਨਾ ਕੰਮ ਹੈਗਾ, ਵਾਪਸ ਵੀ ਆਣਾ ਹੀ।
ਓਹੋ, ਆ ਗਈ ਮੈਂ, ਆ ਗਈ। ਆ ਲੈ ਫੜਨੀ ਭੈਣਾ, ਆ ਗਿਆਰਾਂ ਹਜ਼ਾਰ ਰੁਪਇਆ ਪਾਤਾ ਈ।
ਠੀਕ ਹੈ।
ਆ ਲੈ ਫੜ, ਮੈਨੂੰ ਦੇ ਗਏ ਸੀ ਸਵੇਰੇ, ਕਦੇ ਦੇ ਦੇ ਭਾਬੀ ਨੂੰ, ਮੈਂ ਫੜਾਤੇ।
ਅੱਛਾ। ਠੀਕ ਹੈ।
ਆ ਤੇ ਮੇਰੀ ਗੱਲ ਸੁਣੋ, ਅਹ ਮੈਂ ਗੱਡੀ 'ਚ ਦੋ ਡੱਬੇ ਵੀ ਰੱਖ ਦਿੰਨੀ ਆ।
ਅੱਛਾ, ਰੱਖ ਦੇ, ਰੱਖ ਦੇ।
ਉਹ ਜਾਂਦੇ ਜਾਂਦੇ ਆਪਣੀ ਮਾਸੀ ਦੀਆਂ ਕੁੜੀਆਂ ਨਹੀਂ ਆ, ਮਾਸੀ ਦੀਆਂ ਚਾਚੀ ਦੀਆਂ ਕੁੜੀਆਂ, ਇਹ ਰਾਤੀ ਪਤਾ ਨਹੀਂ ਨਵੀਂ ਗੱਲ ਲੈ ਕੇ ਬਹਿ ਗਏ, ਆਖੇ ਉਹਨਾਂ ਨੂੰ ਵੀ ਡੱਬਾ ਦੇਵੋ।
ਹਾਂ।
ਆਖਰੀ ਵਿਆਹ ਤੇ ਰਹਿ ਗਿਆ ਸਾਡਾ।
ਆਹੋ, ਹੈਗਾ ਤੇ ਆਖਰੀ ਉਹ।
ਹਾਂ।
ਤੇ ਮੇਰੀ ਗੱਲ ਸੁਣ, ਜੇ ਤੂੰ ਨਾਲ ਚੱਲਦੀ ਤੇ ਬਹੁਤ ਵਧੀਆ ਹੋਣਾ ਸੀ।
ਭੈਣ ਜੀ ਮੇਰੀ ਗੱਲ ਸੁਣੋ, ਘਰ ਦਾ ਕਿੰਨਾ ਕੰਮਕਾਰ ਕਰਨ ਵਾਲਾ, ਇਹ ਦੱਸਣ ਡਏ ਆ ਕਿ ਸੌਦਾ ਜਿਹੜਾ ਹਲਵਾਈਆਂ ਨੇ ਲਿਖਾਇਆ ਉਹ ਅੱਜ ਹੀ ਘਰੇ ਆ ਜਾਣਾ।
ਅੱਛਾ।
ਹਾਂ।
ਵਾਕਈ ਇਹ ਤੇ ਕੰਮ ਬਹੁਤ ਹੁੰਦਾ ਵਾ, ਹਲਵਾਈ ਦਾ ਸਮਾਨ ਹੀ ਬੜਾ ਹੁੰਦਾ ਈ।
ਤੇ ਹੋਰ ਕੀ ਆ, ਡੀਜੇ ਨਾਈਟ ਤੋਂ ਰਹਿ ਕਿੰਨੇ ਗਿਣੇ, ਦੋ ਦਿਨ ਤੇ ਰਹਿ ਗਏ ਆ।
ਮੈਂ ਕਹਿੰਦੀ ਹਾਂ ਤੇ ਹੋਰ। ਤੇ ਤੂੰ ਡੀਕੇ ਨੂੰ ਕਹਿਣਾ ਸੀ ਘਰ ਹੋਵੇ ਨਾਲ, ਤੂੰ ਇਕੱਲੀ ਕਿੱਥੇ ਅੰਦਰ ਲਿਆਂਦੀ ਰਹੇਂਗੀ ਸਮਾਨ।
ਭੈਣ ਜੀ ਮੈਂ ਥੋੜਾ ਚੁੱਕਣਾ, ਉਹ ਤਾਂ ਬੰਦੇ ਨਾਲ ਹੋਣੇ ਆ, ਤੇ ਫਿਰ ਵੀ ਘਰ ਵਾਸਤੇ ਕੋਈ ਨਾ ਕੋਈ ਚਾਹੀਦਾ ਨਾ ਰਹਿੰਦਾ।
ਹਾਂ। ਘਰ ਚਾਹੀਦਾ ਹੀ ਚਾਹੀਦਾ ਵਾ।
ਹਾਂ, ਤੇ ਮੇਰੀ ਇੱਕ ਗੱਲ ਹੋਰ ਸੁਣ ਲਓ, ਹੁਣ ਇਹ ਨਾ ਹੋਵੇ ਕਿ ਉਹਦੀ ਮਾਸੀ ਕਵੇ ਕਿ ਕੁੜੀ ਨੂੰ ਇੱਥੇ ਛੱਡ ਜਾਓ, ਤੁਸੀਂ ਛੱਡ ਆਵੋ।
ਹੂੰ। ਉਹ ਨਹੀਂ ਛੱਡਦੀ, ਮੈਨੂੰ ਨਹੀਂ ਪਤਾ ਘਰ ਕੰਮ ਕਿੰਨਾ ਕੌਣ ਕਰਾਏਗਾ ਨਾਲ।
ਆਹ
ਹੈਲਪ ਤੇ ਸਾਨੂੰ ਚਾਹੀਦੀ ਹੈ ਨਾ, ਨਾਲੇ ਆਪਣਾ ਬੱਚਾ ਆਪਣੇ ਘਰ ਹੋਣਾ ਚਾਹੀਦਾ, ਫੇਰ ਚੱਲ ਜਾਏਗੀ ਵਿਆਹ ਤੋਂ ਬਾਅਦ।
ਆਹੋ, ਫਿਰ ਵੀ ਵੱਡੀ ਭਰਜਾਈ ਆ, ਸੌ ਕਿਤੇ ਇਹਨੂੰ ਪਤਾ, ਨਾਲੇ ਸਾਰੀਆਂ ਤੇ ਭੈਣ ਜੀ ਬਹਿ ਕੇ ਤੇ ਲਿਸਟ ਤਾਂ ਇੰਨੇ ਸਾਰੀ ਤਿਆਰ ਕੀਤੀ ਆ।
ਭਰਜਾਈ ਹੈ। ਇਹਨੇ ਕੀਤੀ ਆ ਵਾਕਈ, ਨਾਲੇ ਕਾਰ ਵਿਹਾਰ ਵੀ ਇੰਨੇ ਹੀ ਬਹੁਤੇ ਕਰਨੇ, ਭਰਜਾਈ ਜੀ ਹੋਈ ਤੇ ਇਹਨੇ ਕਰਨਾ ਹੀ।
ਤੇ ਮੇਰੀ ਹਾਂ, ਬਾਕੀ ਇੱਕ ਗੱਲ ਆ, ਆ ਇੱਕੋ ਦਿਨ ਜਿਹੜੇ ਦੋਵੇਂ ਵਿਆਹ ਹੋ ਗਏ ਨਾ, ਉਧਰ ਇਹਦੀ ਮਾਸੀ ਦੇ ਮੁੰਡੇ ਦਾ ਤੇ ਉਧਰ ਇਹਦੇ ਦਿਓਰ ਦਾ।
ਹਾਂ। ਉਹ ਤੇ ਸਰ ਦਿਓਰ ਦਾ ਉਹ ਤੇ ਹੈ।
ਆਹ ਚਲੋ ਕੁਝ ਨਹੀਂ, ਹੁਣ ਹੁਣ ਦੇ ਦਿਓ।
ਚੱਲ ਕੋਈ ਨਹੀਂ, ਸਾਰੇ ਸੁੱਖ ਨਾਲ ਵਧੀਆ ਵਧੀਆ ਹੋ ਜਾਣ ਬਸ।
ਮੇਰੀ ਗੱਲ ਸੁਣੋ, ਸਗਨ ਫੜਾ ਦਿਓ, ਤੇ ਮੈਂ ਵੈਸੇ ਪਿੱਛੇ ਲਿਫਾਫੇ ਤੇ ਵੀ ਲਿਖਤਾ ਗਿਆਰਾਂ ਹਜ਼ਾਰ ਰੁਪਈਆ।
ਅੱਛਾ।
ਤੇ ਦੂਜੀ ਗੱਲ ਮੇਰੀ ਸੁਣੋ, ਆ ਗੱਲਾਂ ਗੱਲੋਂ ਤੁਸੀਂ ਮੈਨੂੰ ਆਪ ਤੇ ਗੱਲਾਂ ਸਿਖਾਈਆਂ ਆ, ਮੂੰਹ ਤੇ ਵੀ ਕਹਿ ਦਿਓ ਉਹਨਾਂ ਨੂੰ ਆ ਭੈਣ ਜੀ ਗਿਆਰਾਂ ਹਜ਼ਾਰ ਜੇ, ਹੈਨਾ।
ਹਾਂ ਠੀਕ ਹੈ, ਕਹਿ ਦਾਂ ਕਹਿ ਦਾਂਗੀ, ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਮੈਂ ਢੰਗ ਨਾਲ ਗੱਲ ਕਰਦਾ।
ਆਹੋ। ਅੱਛਾ ਮੇਰੀ ਗੱਲ ਸੁਣੋ, ਆਪਾਂ ਤੇ ਸਗਨ ਪਹਿਲਾਂ ਲੱਗੇ ਪਾਣ ਤੇ ਸਮਝ ਗਏ ਨਾ ਮੈਂ ਕੀ ਕਹਿਣਾ?
ਹਾਂ। ਹੂੰ। ਮੈਂ ਸਮਝ ਗਈ ਹਾਂ, ਸਮਝ ਗਈ ਹਾਂ।
ਹਾਂ,
ਕੋਈ ਨਹੀਂ, ਤੂੰ ਫਿਕਰ ਨਾ ਕਰ, ਮੈਂ ਕਿਰਨ ਦੀ ਕੰਨੀ ਵਾਲਾ ਪਾ ਦਾਂਗੀ, ਆਪੇ ਕਹਿ ਦੇਗੀ ਮਾਸੀ ਨੂੰ।
ਕੀ ਕਹੋਗੇ?
ਉਹੀ ਕਵਾਂਗੀ, ਤੂੰ ਉਹਨਾਂ ਨੂੰ ਕਹਿ ਜੋ ਦੇਣਾ ਮੈਨੂੰ ਵਧਾਈ ਵਧੂਈ ਨਾਲ ਹੀ ਦੇ ਦੇਣ, ਮੈਂ ਹੁਣ ਖਾਲੀ ਥੋੜ੍ਹੀ ਜਾਵਾਂਗੀ। ਤੇ ਵੈਸੇ ਵੀ ਉਹਨਾਂ ਨੂੰ ਅਕਲ ਹੋਣੀ ਚਾਹੀਦੀ, ਸਿਆਣੀ ਹੋਈ ਤੇ ਨਾਲ ਹੀ ਦੇ ਕੇ ਤੋਰੇਗੀ ਨਾ, ਸਾਨੂੰ ਖਾਲੀ ਤੋਰ ਦੇਗੀ ਵਿਆਹ ਵਾਲੇ ਘਰੋਂ।
ਆਹੋ,
ਵਧਾਈ ਤੇ ਨਾਲ ਹੀ ਬਣਦੀ ਹੈ ਨਾ।
ਵੇਖੋ ਆਪਾਂ ਵੀ ਤੇ ਪਹਿਲਾਂ ਸਗਨ ਦੇਣ ਡਏ ਨਾ।
ਹਾਂ ਤੇ ਹੋਰ ਕੀ, ਤੇ ਧੀ ਧਿਆਣੀ ਘਰ ਜਾਵੇ ਤੇ ਖਾਲੀ ਹੱਥ ਥੋੜ੍ਹੀ ਤੋਰੇਗੀ, ਅਕਲ ਵਾਲੀ ਹੋਵੇ ਤੇ ਦੇ ਕੇ ਹੀ ਤੋਰੇ ਨਾਲ।
ਆ ਆ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਹੁਣ ਦੇ ਦੇਣੇ। ਤੇ ਜਾਓ ਫਿਰ, ਵੇਲਾ ਕਿਉਂ ਲੰਘਾਣ ਡੇ ਜੇ, ਦੇ ਕੇ ਆਓ, ਕੀ ਕਰਨ ਡਈ ਆ?
ਹਾਂ। ਨਹੀਂ ਚੱਲੇ ਆ, ਚੱਲ। ਕਿਰਨ ਕੀ ਇੱਥੇ ਹੀ ਹੈ, ਭੇਜ ਇਹਨੂੰ ਫਟਾਫਟ, ਤਿਆਰ ਹੋਈ ਕਿ ਨਹੀਂ?
ਮੈਨੂੰ ਕੀ ਪਤਾ ਕਿੱਥੇ ਨੂੰਹ ਢਾਡੀ, ਮੈਨੂੰ ਕੀ ਪਤਾ।
ਕਿਰਨ, ਉਹ ਕਿਰਨ ਆ ਪੁੱਤਰ, ਆ ਚੱਲੀਏ, ਦੇਰ ਬੜੀ ਹੁੰਦੀ ਪਈ ਓ।
ਆਈ ਆਈ ਮੰਮੀ। ਸੱਚ ਮੈਂ ਚੱਲੀ ਤੇ ਹੈਗੀ ਆ ਮਾਸੀ ਵੱਲ। ਇਸ ਤਰ੍ਹਾਂ ਕਰਦੀ ਆ, ਮੰਮੀ ਨੂੰ ਫੋਨ ਕਰ ਦਿੰਨੀ ਆ ਕਿ ਤੁਸੀਂ ਵੀ ਆ ਜਿਓ ਉੱਧਰ।
ਹੈਲੋ।
ਹੈਲੋ।
ਹਾਂਜੀ, ਸਤਿ ਸ਼੍ਰੀ ਅਕਾਲ ਮੰਮੀ, ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬੇਟਾ, ਠੀਕ ਹੈ ਠੀਕ ਹੈ, ਤੂੰ ਸੁਣਾ?
ਮੇਰਾ ਵਧੀਆ। ਉਹ ਮੈਂ ਤੁਹਾਨੂੰ ਤਾਂ ਫੋਨ ਕੀਤਾ ਸੀਗਾ, ਮੈਂ ਤੇ ਮੇਰੀ ਸੱਸ ਨਾ ਉਹ ਮਾਸੀ ਵੱਲ ਆਉਣ ਲੱਗੇ ਆ।
ਹੂੰ। ਮਾਸੀ ਵੱਲ? ਕੰਮ ਕੰਮ ਸੀ ਬੇਟਾ ਕੋਈ?
ਹਾਂਜੀ। ਹਾਂਜੀ ਹਾਂਜੀ ਮੰਮੀ, ਉਹ ਤੁਹਾਨੂੰ ਪਤਾ ਤੇ ਹੈਗਾ ਵਾ, ਸੱਤ ਤਰੀਕ ਨੂੰ ਹੀ ਰਾਹੁਲ ਦਾ ਵਿਆਹ ਵਾ ਤੇ ਸੱਤ ਤਰੀਕ ਨੂੰ ਮੇਰੇ ਦਿਓਰ ਦਾ ਵਿਆਹ ਵਾ।
ਹੂੰ।
ਤੇ ਉਹ ਫਿਰ ਕਹਿੰਦੇ ਸੀਗੇ ਕਿ ਆਪਾਂ ਪਹਿਲਾਂ ਸ਼ਗਨ ਉਹਨਾਂ ਨੂੰ ਫੜਾਉਂਦੇ ਆ, ਤੁਹਾਨੂੰ ਪਤਾ ਤੇ ਹੈਗਾ ਘਰ ਦਾ ਵਿਆਹ ਵਾ, ਇੱਥੇ ਹੋਣਾ ਮੇਰਾ ਜ਼ਰੂਰੀ ਆ।
ਚੱਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹੋਇਆ ਹੋਇਆ ਫਿਰ ਤੂੰ ਮਾਸੀ ਵੱਲ।
ਹਾਂ ਅਹ, ਨਹੀਂ ਨਹੀਂ ਮੰਮੀ, ਮੈਂ ਤੁਹਾਨੂੰ ਇਹ ਕਹਿਣਾ ਸੀਗਾ, ਇਸ ਤਰ੍ਹਾਂ ਕਰਿਓ ਤੁਸੀਂ ਵੀ ਆ ਜਿਓ, ਥੋੜੀ ਸਾਹਮਣੇ ਗੱਲ ਹੋਰ ਹੋ ਜਾਂਦੀ ਨਾ, ਤੁਸੀਂ ਵੀ ਆ ਜਿਓ ਤੇ ਫਿਰ ਆਪਾਂ ਬਸ ਤੁਰ ਚੱਲੇ ਆ।
ਹੂੰ। ਚੱਲ ਮੈਂ ਤੇਰੇ ਪਾਪਾ ਨਾਲ ਗੱਲ ਕਰਦੀ ਆ ਤੇ ਮੈਂ ਪਹੁੰਚ ਜਾਵਾਂਗੀ ਤੇਰੀ ਮਾਸੀ ਵੱਲ, ਤੇ ਤੂੰ ਵੀ ਆ ਜਾ ਫਿਰ, ਠੀਕ ਹੈ?
ਚਲੋ ਠੀਕ ਆ ਮੰਮੀ, ਓਕੇ।
ਓਕੇ ਬੇਟਾ, ਓਕੇ।
ਚਲੋ ਆਹ ਵੀ ਵਧੀਆ ਹੋ ਗਿਆ।
ਕਿਰਨ ਨੂੰ ਸ਼ਿਮਲਾ ਮਿਰਚ ਬੜੀ ਪਸੰਦ ਹੈ, ਖੁਸ਼ ਹੋ ਜਾਏਗੀ ਮਾਸੀ ਨੇ ਸ਼ਿਮਲਾ ਮਿਰਚ ਬਣਾਈ। ਬਸ ਸਾਰਾ ਕੰਮ ਨਿਬੜ ਗਿਆ, ਬਸ ਹੁਣ ਕੁੜੀ ਆ ਜੇ ਫਟਾਫਟ, ਥੋੜੀ ਦੇਰ ਉਹਦੇ ਕੋਲ ਬਹਿ ਜਾਂਗੀ ਕੰਮ ਕੁਮ ਕਰਨ ਵਾਸਤੇ। ਚਲੋ ਸਾਰਾ ਇੱਧਰ ਵੀ ਤਿਆਰ ਹੈ ਸਮਾਨ, ਚਲੋ ਕੰਮ ਨਿਬੜ ਗਿਆ। ਚਲੋ ਹੋਰ ਕਿਰਨ, ਵਿਆਹ ਦੀਆਂ ਤਿਆਰੀਆਂ ਕਿਵੇਂ ਚੱਲਦੀਆਂ ਪਈਆਂ ਤੇਰੇ ਦਿਓਰ ਦੀਆਂ?
ਬੜੀਆਂ ਵਧੀਆ ਚੱਲਣ ਦੀਆਂ ਵਾ।
ਹੂੰ
ਹਾਂਜੀ ਹਾਂਜੀ ਮਾਸੀ ਜੀ। ਲੈ ਮੰਮੀ ਆ ਗਏ।
ਹੈਂ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਸੁਣਾਓ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬੇਟਾ। ਬਸ ਵਧੀਆ ਵਧੀਆ, ਬੈਠ ਬੈਠ।
ਆ ਜਾ ਆ ਜਾ ਮੰਜੂ, ਆ ਜਾ।
ਹਾਂਜੀ, ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ, ਆਓ।
ਆਪਾਂ ਵੀ ਜਸਟ ਹੁਣੇ ਹੀ ਆਏ ਆ।
ਹਾਂਜੀ। ਹਾਂ।
ਚੱਲ ਵਧੀਆ, ਮੈਨੂੰ ਵੀ ਤੇਰਾ ਫੋਨ ਆਇਆ ਤੇ ਮੈਂ ਉਸੇ ਵੇਲੇ ਆ ਗਈ ਫਟਾਫਟ ਤੇਰੇ ਪਾਪਾ ਨੂੰ ਕਹਿ ਕੇ।
ਹਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ, ਬਹਿ ਜਾ।
ਬਹਿ ਗਈ, ਬਹਿ ਗਈ।
ਹੋਰ ਤੁਸੀਂ ਸੁਣਾਓ, ਤਿਆਰੀਆਂ ਕਿਹੋ ਜਿਹੀਆਂ ਤੁਹਾਡੀਆਂ ਚੱਲਦੀਆਂ ਪਈਆਂ?
ਤਿਆਰੀਆਂ ਵੇਖ ਲਓ, ਦੋਨੋਂ ਭੈਣਾਂ ਰੋਜ਼ ਬਾਜ਼ਾਰ ਨਿਕਲ ਜਾਂਦੀਆਂ ਜੇ, ਕਦੀ ਕੁਛ ਲੈਣ ਤੇ ਕਦੀ ਕੁਛ ਲੈਣ। ਸਵੇਰੇ ਉੱਠ ਕੇ ਫਟਾਫਟ ਆਰ ਹੁੰਦਾ, ਫਟਾਫਟ ਆਹ ਵੀ ਕੰਮ ਕਰ ਲਈ ਤੇ ਆਹ ਵੀ ਕੰਮ ਕਰ ਲਈਏ ਤੇ ਬਾਜ਼ਾਰ ਜਾਣਾ।
ਉਹੀ ਨਾ, ਉਦੋਂ ਵਿਆਹ ਵੀ ਇੱਕੋ ਦਿਨ ਹੀ ਦੋਵਾਂ ਦੇ ਆ ਗਏ ਆ।
ਹਾਂ।
ਭਾਈ ਮੈਨੂੰ ਤੇ ਮੰਜੂ ਦਾ ਬੜਾ ਸੌਖੀ, ਮੈਂ ਕਹਿੰਦੀ ਹਾਂ ਭੱਜ ਭੱਜ ਕੇ ਸਾਰੇ ਕੰਮ ਨਾਲ ਕਰਾਈ ਜਾਂਦੀ ਏ।
ਹਾਂ।
ਸੰਜੋਗਾਂ ਦੀ ਗੱਲ ਹੁੰਦੀ ਪੁੱਤਰ, ਕੋਈ ਉਹੋ ਜਿਹੀ ਗੱਲ ਨਹੀਂ।
ਹਾਂ। ਸਬੱਬ ਵੇਖੋ ਕਿਹੋ ਜਿਹਾ ਰੱਬ ਨੇ ਬਣਾਇਆ, ਦੋਨੋਂ ਭਰਾਵਾਂ ਦੇ ਇਕੱਠੇ ਵਿਆਹ ਆ ਗਏ, ਦੇਖ ਲਓ।
ਕੋਸ਼ਿਸ਼ ਕਰੀ ਕਿਰਨ ਥੋੜੀ ਦੇਰ ਨਿਕਲਣ ਦੀ।
ਮਾਸੀ ਜੀ, ਆਉਣ ਨੂੰ ਤੇ ਵੇਖੋ ਮੇਰਾ ਬੜਾ ਦਿਲ ਕਰਦਾ ਸੀ, ਪਰ ਤੁਹਾਨੂੰ ਵੀ ਪਤਾ ਵਾ ਉਧਰ ਵੀ ਵੇਖਣਾ ਪੈਣਾ। ਉਹ ਜਿੱਦਣ ਰਾਹੁਲ ਦਾ ਸ਼ਗਨ ਆ ਨਾ, ਉਦਣ ਦਿਓਰ ਦੀ ਬਰਾਤ ਹੈਗੀ ਆ। ਫਿਰ ਤੁਹਾਨੂੰ ਪਤਾ ਤੇ ਹੈਗਾ ਦੋਵੇਂ ਪਾਸੇ ਬੈਲੈਂਸ ਤੇ ਰੱਖਣਾ ਹੀ ਪੈਣਾ ਨਾ।
ਹਾਂ।
ਦੇਖ
ਸਾਰਾ ਕੰਮ ਤੇ ਇਹਦੇ ਸਿਰ ਤੇ, ਘਰ ਦੀ ਵੱਡੀ ਨੂੰਹ ਆ, ਕਾਰ ਵਿਹਾਰ ਵੀ ਇਸੇ ਨੇ ਬਹੁਤੇ ਕਰਨੇ।
ਤਰੀਕੇ ਸਹੀ ਗੱਲ ਜੀ, ਕੋਈ ਗੱਲ
ਹਾਂ, ਤੇ ਇਹ ਉਰੇ ਪਰੇ ਹੋ ਹੀ ਨਹੀਂ ਸਕਦੀ, ਮਜਬੂਰੀ ਹੈ, ਮਾਫੀ ਦੇਣਾ, ਪਹੁੰਚ ਨਹੀਂ ਸਕਦੇ।
ਓਹੋ ਫਿਰ ਕੀ ਹੋ ਗਿਆ, ਕੋਈ ਗੱਲ ਨਹੀਂ, ਚੰਗਾ ਸਮਾਂ ਸ਼ਗਨਾਂ ਦੇ ਕੰਮ ਦੋਨਾਂ ਘਰਾਂ 'ਚ ਚੱਲਣਗੇ ਮੰਜੂ, ਹਾਂ,
ਹਾਂ, ਪਹੁੰਚ ਨਹੀਂ ਸਕਦੇ। ਹਾਂ। ਹਾਂ।
ਪਰ ਚਲੋ ਫਿਰ ਵੀ ਆਪਣੀ ਭੈਣ ਵਿੱਚ ਹੋਵੇ ਥੋੜਾ, ਅੰਨੇ ਇੱਧਰ ਵੀ ਸਗਨ ਉਹਨੇ ਕਰਨੇ ਤੇ ਇੱਧਰ ਵੀ ਸਗਨ ਸਾਰੇ ਇੰਨੇ ਹੀ ਕਰਨੇ ਸੀ, ਭੈਣ ਨੇ ਹੀ ਕਰਨੇ
ਨਹੀਂ ਹੁੰਦਾ ਫਰਕ ਬੜਾ ਫਰਕ। ਹਾਂ, ਇੱਧਰ ਹਾਂ ਉਹੀ ਗੱਲ
ਸਹੀ ਗੱਲ ਹੈ।
ਸੀ।
ਹਾਂ।
ਤਾਂ ਹੀ ਥੋੜ੍ਹਾ ਜਿਹਾ ਨਾ ਉਹ ਹੁੰਦਾ ਪਿਆ, ਜੇ ਕਿਤੇ ਪਹਿਲੇ ਪਤਾ ਲੱਗ ਜਾਂਦਾ ਨਾ, ਫਿਰ ਤਾਂ ਭਾਵੇਂ ਚੱਲ ਦੋ ਚਾਰ ਦਿਨ ਇੱਧਰ ਉੱਧਰ ਕਰ ਲੈਂਦੇ।
ਹਾਂ ਹਾਂ, ਕਰ ਲੈਣਾ ਸੀ ਫਿਰ ਤਾਂ।
ਪਰ ਪਹਿਲੇ ਤੋਂ ਕਹਿੰਦੇ ਸਨ ਕਿ ਹਜੇ ਵਿਆਹ ਨਹੀਂ ਕਰਨਾ ਹੈਗਾ, ਥੋੜ੍ਹਾ ਅਸੀਂ ਟਾਈਮ ਪਾਵਾਂਗੇ।
ਹਾਂ ਤੇ
ਤੇ ਆ ਮੰਜੂ ਵਿਚੋਲਨ ਤੇ ਮੰਜੂ ਹੀ ਹੈ, ਇਹਨੇ ਹੀ ਫਿਰ ਕਹਿ ਤਾ ਵੀ ਨਹੀਂ ਹੁਣ ਕਰ ਲਓ ਦੀਦੀ।
ਮੈਂ ਨਹੀਂ ਕਿਹਾ ਦੀਦੀ, ਤੁਹਾਨੂੰ ਦੱਸਿਆ ਤੇ ਐ ਸੀ, ਉਹਦੇ ਭ- ਭਰਾ ਨੇ ਜਾਣਾ ਸੀ ਬਾਹਰ ਤੇ ਉਹਦਾ ਲੱਗ ਗਿਆ ਵੀਜ਼ਾ, ਤੇ ਉਹ ਕਹਿੰਦੇ ਚਲੋ ਜਦੋਂ ਹੁਣ ਭਰਾ ਇੱਥੇ ਹੈਗਾ ਵਾ ਤੇ ਅਸੀਂ ਵਿਆਹ ਕਰ ਦਿੰਨੇ ਆ, ਤੇ ਮੈਂ ਕਿਹਾ ਕਰ ਦਵੋ। ਪਰ ਮੈਨੂੰ ਸਾਨੂੰ ਇਹ ਨਹੀਂ ਨਾ ਪਤਾ ਹੈਗਾ ਸੀ ਪੁੱਤਰ ਕਿ ਤੇਰੇ ਦਿਓਰ ਦਾ ਵਿਆਹ ਵੀ ਨਾਲ ਹੀ ਆ ਜਾਣਾ ਵਾ।
ਚਲੋ ਕੋਈ ਨਹੀਂ ਮਾਸੀ ਜੀ, ਪਰ ਮੇਰੀ ਗੱਲ ਸੁਣੋ, ਮੈਨੂੰ ਇੰਨਾ ਚਾਅ ਸੀਗਾ ਨਾ ਕਿ ਮੈਂ ਰਾਹੁਲ ਦੇ ਵਿਆਹ ਦੇ ਸਾਰੇ ਕਾਰ ਵਿਹਾਰ ਆਪਣੇ ਹੱਥੀਂ ਕਰਾਂ। ਤੁਹਾਨੂੰ ਤੇ ਪਤਾ ਹੀ ਆ, ਬਚਪਨ ਤੋਂ ਆਪਾਂ ਸਾਰੇ ਭੈਣ ਭਰਾ ਇਕੱਠੇ ਖੇਡੇ ਆ, ਇਕੱਠੇ ਕਿੰਨਾ ਇੰਜੋਏ ਕਰਦੇ ਸੀ। ਬਚਪਨ 'ਚ ਆਪਾਂ ਕਹਿੰਦੇ ਹੁੰਦੇ ਸੀ, ਜਦੋਂ ਤੇਰਾ ਵਿਆਹ ਹੋਊਗਾ ਨਾ ਉਦੋਂ ਮੈਂ ਆਹ ਕਰਨਾ, ਜਦੋਂ ਤੇਰਾ ਵਿਆਹ ਹੋਊਗਾ ਨਾ ਉਦੋਂ ਆਪਾਂ ਇਹ ਕਰਾਂਗੇ। ਤੇ ਪਰ ਵੇਖ ਲਓ ਹੁਣ ਉਹਦਾ ਵਿਆਹ ਵਾ ਤੇ ਮੇਰੇ ਕੋ ਆਇਆ ਨਹੀਂ ਜਾਣਾ।
ਸਹੀ ਹੈ। ਪਰ ਕਿਰਨ, ਤੇਰੀ ਕਮੀ ਬੜੀ ਸਾਨੂੰ ਖਲਣੀ ਆ।
ਗੱਲ ਤੇ ਤੁਹਾਡੀ ਸਹੀ ਆ, ਪਰ ਮੰਮੀ ਤੁਹਾਨੂੰ ਤੇ ਪਤਾ ਹੀ ਆ।
ਕੋਈ ਗੱਲ ਨਹੀਂ ਪੁੱਤਰ, ਸਾਨੂੰ ਤੇ ਕਮੀ ਤੇਰੀ ਖਲਣੀ ਹੈ, ਪਰ ਜਿਹੜਾ ਸਹੁਰਿਆਂ ਦੇ ਘਰ ਦਾ ਕੰਮ ਹੈ ਨਾ, ਤੇਰੇ ਦਿਓਰ ਦਾ ਵਿਆਹ ਹੈ ਨਾ, ਉਹ ਸਭ ਤੋਂ ਪਹਿਲਾਂ। ਦਿਓਰ ਵੀ ਭਰਾਵਾਂ ਤੋਂ ਵੱਧ ਕੇ ਹੁੰਦੇ ਨੇ, ਉੱਧਰ ਨਹੀਂ ਕੋਈ ਕਮੀ ਰਹਿਣੀ ਚਾਹੀਦੀ।
ਹਾਂਜੀ ਹਾਂਜੀ ਮੰਮੀ,
ਦੇਖ ਪੁੱਤਰ, ਜਿਸ ਤਰ੍ਹਾਂ ਤੈਨੂੰ ਚਾਅ ਸੀ ਨਾ ਮੇਰੇ ਭਰਾ ਦਾ ਵਿਆਹ ਹੋਏਗਾ ਕਿ ਮੈਂ ਘੋੜੀ ਨੂੰ ਵਾਗ ਬੰਨਾਂਗੀ, ਇਸੇ ਤਰ੍ਹਾਂ ਹੀ ਤੇਰੇ ਦਿਓਰ ਨੂੰ ਚਾਅ ਹੋਣਾ ਕਿ ਮੇਰਾ ਕਦੋਂ ਮੈਂ ਘੋੜੀ ਤੇ ਬਹਿਣਾ ਤੇ ਮੇਰੀ ਭਰਜਾਈ ਨੇ ਮੈਨੂੰ ਸੁਰਮਾ ਪਾਉਣਾ ਵਾ।
ਸਹੀ ਗੱਲ ਆ।
ਇਹ ਗੱਲ ਤੇ ਸਹੀ ਆ। ਚਲੋ ਇਹ ਗੱਲਾਂ ਤੇ ਚੱਲਦੀਆਂ ਹੀ ਰਹਿਣੀਆਂ ਮੰਮੀ।
ਚੱਲ ਛੱਡ ਕਿਰਨ, ਜਿਹੜਾ ਕੰਮ ਕਰਨਾ ਹੈ ਉਹ ਤੇ ਕਰੀਏ, ਮੈਂ ਭੁੱਲ ਹੀ ਨਾ ਜਾਵਾਂ ਕਿਧਰੇ।
ਚਲੋ ਚਲੋ।
ਹਾਂ, ਹੈਲੋ ਭੈਣ ਜੀ, ਇਹ ਸ਼ਗਨ ਜੇ।
ਓਏ ਹੋਏ ਹੋਏ ਹੋਏ, ਬੜਾ ਜ਼ਰੂਰੀ ਕੰਮ ਸੀਗਾ।
ਨਹੀਂ ਨਹੀਂ, ਇਹ ਬਹੁਤ ਜ਼ਰੂਰੀ ਕੰਮ ਸੀ। ਅਸੀਂ ਆਪ ਹੀ ਪ੍ਰੋਗਰਾਮ ਇਹੀ ਬਣਾਇਆ ਸੀ ਕਿ ਪਹਿਲਾਂ ਹੀ ਦੇ ਆਈਏ।
ਹਲੋ।
ਆਹ ਤੇ ਮੈਂ ਰੱਖ ਲੈਂਦੀ ਜੇ, ਤੇ ਆਹ ਨਹੀਂ ਜੇ ਮੈਂ ਰੱਖਣਾ।
ਭੈਣ ਜੀ, ਇਹ ਨਹੀਂ ਹੋਣਾ, ਇਹ ਤੇ ਸ਼ਗਨ ਤੇ ਬਣਦਾ ਹੀ ਹੈ। ਇਹ ਰੱਖੋ ਨਾ, ਨਹੀਂ ਇਸ ਤਰ੍ਹਾਂ ਨਹੀਂ ਕਰਨਾ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਭੈਣ ਜੀ, ਅਸੀਂ ਧੀਆਂ ਦੇ ਘਰ ਦਾ ਰੱਖਦੇ ਚੰਗੇ ਲੱਗਦੇ ਆ? ਹੈਂ? ਅਸੀਂ ਧੀਆਂ ਨੂੰ ਦੇਣਾ ਕਿ ਧੀਆਂ ਕੋਲੋਂ ਲੈਣਾ?
ਕੋਈ ਗੱਲ ਨਹੀਂ, ਇਹ ਉਹਨੇ ਆਪਣੇ ਭਰਾ ਨੂੰ ਦਿੱਤਾ ਵਾ।
ਹਾਂ ਬਿਲਕੁਲ, ਤੁਸੀਂ ਇਹ ਸੋਚਿਓ ਇਹ ਇੱਕ ਭੈਣ ਨੇ ਆਪਣੇ ਭਰਾ ਨੂੰ ਪਿਆਰ ਦਿੱਤਾ ਵਾ।
ਹਾਂ,
ਕੀ ਕਹਿ ਸਕਦੇ। ਤੇ ਮੇਰੀ ਗੱਲ ਸੁਣੋ ਭੈਣ ਜੀ, ਸ਼ਗਨ ਦੀ ਤੇ ਵੈਸੇ ਕੋਈ ਗੱਲ ਹੀ ਨਹੀਂ ਗਈ, ਤੇ ਵਿਆਹ ਤੋਂ ਬਾਅਦ ਭਾਵੇਂ ਹੋ ਜਾਂਦੇ, ਕੋਈ ਐਸੀ ਗੱਲ ਥੋੜੀ ਹੈ।
ਚੱਲ ਕੋਈ ਨਹੀਂ, ਫੇਰ ਕੀ ਹੋਇਆ। ਭੈਣ ਜੀ ਦੇਖੋ, ਤੁਸੀਂ ਵੀ ਤਾਂ ਸਾਨੂੰ ਯਾਦ ਰੱਖਿਆ ਨਾ ਵੀ ਧੀ ਦੇ ਘਰ ਇੰਨੇ ਚਾਅ ਨਾਲ ਤੁਸੀਂ ਇਨਵੀਟੇਸ਼ਨ ਦੇ ਕੇ ਆਏ ਤੇ ਅਸੀਂ ਨਾ ਸ਼ਗਨ ਦੇਣ ਆਉਂਦੇ ਤੇ ਫਿਰ ਇਹ ਵੀ ਨਹੀਂ ਠੀਕ। ਜਿਹੜਾ ਕੰਮ ਜਦੋਂ ਚੰਗਾ ਲੱਗਦਾ ਉਦੋਂ ਹੀ ਕਰਨਾ ਠੀਕ ਹੈ।
ਜਿਵੇਂ ਤੁਹਾਨੂੰ ਚੰਗਾ ਲੱਗਦਾ ਉਹ ਹੀ ਠੀਕ ਹੈ।
ਹਾਂ, ਹਾਂਜੀ।
ਮੰਜੂ, ਰਸੋਈ 'ਚ ਚਾਹ ਪਾਣੀ ਦੇਖੋ ਤੁਸੀਂ ਜਰਾ।
ਚਲੋ ਠੀਕ, ਬੈਠੋ ਤੁਸੀਂ ਤੇ ਮੈਂ ਜਾ।
ਆਹੋ, ਹੂੰ ਹੂੰ।
ਆ ਜਾਓ ਮੰਮੀ, ਆ ਵੇਖੋ, ਆ ਜਾਓ। ਆਹ ਨਾ ਮਾਸੀ ਦਾ ਗਾਰਡਨ ਹੈਗਾ ਤੇ ਇੱਥੇ ਵੇਖੋ ਇਹਨਾਂ ਨੇ ਆਹ ਵੇਖੋ ਕੜੀ ਪੱਤਾ ਸਾਰਾ ਕੁਛ, ਤੇ ਵੀਰੇ ਗੱਡੀਆਂ ਵੀ ਇੱਥੇ ਲਾ ਲੈਂਦੇ ਆ।
ਅੱਛਾ। ਆਵੇ ਬੜੀ ਸਹੂਲਤ ਹੈ ਇਹਨਾਂ ਨੂੰ, ਬਹੁਤ ਸੋਹਣੀ ਜਗ੍ਹਾ ਇਹਨਾਂ ਨੂੰ, ਘਰ 'ਚ ਹੀ ਲਾਅਨ ਬਣਿਆ ਹੋਇਆ।
ਹੋਰ ਕੀ ਮੰਮੀ, ਜਦੋਂ ਵੀ ਸਾਨੂੰ ਗਰਮੀ ਲੱਗਦੀ ਸੀ ਨਾ, ਮੈਂ ਤੇ ਰਾਹੁਲ ਇੱਥੇ ਆ ਕੇ ਬਹਿ ਜਾਂਦੇ ਸੀਗੇ।
ਹਾਂ ਬੜੀ।
ਚਾਹ ਪਾਣੀ, ਇਸ ਤਰ੍ਹਾਂ ਦਾ ਮੌਸਮ ਹੋਣਾ, ਪਕੌੜੇ ਮਾਸੀ ਜੀ ਨੇ ਬਣਾ ਲੈਣੇ, ਆਪਾਂ ਇੱਥੇ ਹੀ ਇੰਨਾ ਮਜ਼ਾ ਕਰਨਾ ਨਾ।
ਹਾਂ, ਹਵਾ ਕਿੱਡੀ ਸੋਹਣੀ ਚੱਲਦੀ ਪਈ ਹੈ, ਪੱਖਿਆਂ ਥੱਲੇ ਬਹਿਣ ਦੀ ਲੋੜ ਹੀ ਨਹੀਂ ਵੀ।
ਹਾਂਜੀ ਮੰਮੀ, ਇਹੋ ਹੀ ਤੇ ਇਹਦੀ ਸਹੂਲੀਅਤ ਹੈਗੀ ਆ।
ਹਾਂ, ਬਹੁਤ ਸਹੂਲਤ ਹੈ। ਅੱਛਾ ਕਿਰਨ, ਮੇਰੀ ਗੱਲ ਸੁਣ ਪੁੱਤਰ, ਤੇਰੇ ਮਾਸੀ ਚਾਹ ਪਾਣੀ ਤੇ ਆਪਾਂ ਪੀ ਲਿਆ ਹੁਣ, ਤੇ ਮਾਸੀ ਰੋਟੀ ਦਾ, ਰੋਟੀ ਨਹੀਂ ਅਸੀਂ ਖਾਣੀ ਹੁਣ, ਚੱਲੀਏ, ਤੈਨੂੰ ਪਤਾ ਘਰ ਵੀ ਬੜਾ ਕੰਮ ਆ।
ਹਾਂਜੀ ਹਾਂਜੀ।
ਪੁੱਤਰ ਮੇਰੀ ਗੱਲ ਸੁਣ, ਤੇਰੇ ਅ, ਮਾਸੀ ਪਹਿਲਾਂ ਸਾਨੂੰ ਕਾਰਡ ਦੇਣਾ ਹੀ ਹੈ ਨਾ, ਸਾਨੂੰ ਇਨਵਾਈਟ ਕਰਨ ਆਇਆ ਤੇ ਅਸੀਂ ਆ ਗਏ ਹਾਂ ਪਹਿਲਾਂ ਸ਼ਗਨ ਦੇ ਕਿ ਅਸੀਂ ਵਿਆਹ 'ਚ ਨਹੀਂ ਪਹੁੰਚ ਸਕਦੇ, ਸਾਡੀ ਮਜਬੂਰੀ ਹੈ। ਤੇ ਇਸ ਤਰ੍ਹਾਂ ਪੁੱਤਰ ਉਹਨਾਂ ਦਾ ਹੀ ਫਰਜ਼ ਬਣਦਾ ਕਿ ਤੈਨੂੰ ਵਿਆਹ ਦਾ ਸ਼ਗਨ ਸੁਗਨ ਜੋ ਦੇਣਾ ਨਾ ਦੇ ਕੇ ਤੁਰ। ਤੂੰ ਨਿਆਣੀ ਸਿਆਣੀ, ਤੈਨੂੰ ਇਹਨਾਂ ਗੱਲਾਂ ਦੀ ਕੀ ਸਮਝ ਪਈ ਹੈ? ਵੀ ਪੁੱਤਰ ਉਹਨਾਂ ਦਾ ਬੰਦਾ ਮੁੜ ਕੇ ਜੋ ਆਉਂਦੇ ਜਾਂਦੇ ਰਹਿਣਗੇ ਤੇ ਹੁਣ ਨਾਲੇ ਖਾਲੀ ਹੱਥ ਥੋੜ੍ਹੀ ਤੋਰਨਗੇ ਤੈਨੂੰ, ਧੀ ਨੂੰ ਘਰ ਆਈ ਨੂੰ ਖਾਲੀ ਹੱਥ ਥੋੜ੍ਹੀ ਤੋਰਨਾ। ਨਾਲੇ ਤੇਰੀ ਚਾਚੀ ਖੁਸ਼ ਹੋ ਜਾਏਗੀ ਕਿ ਇਹਨਾਂ ਨੂੰ ਬਹੁਤੀ ਭਚੋੜੀ ਪਈ ਸੀ, ਪਹਿਲਾਂ ਚਲੇ ਗਏ ਸ਼ਗਨ ਦੇਣ, ਉਹਨਾਂ ਨੇ ਤੇ ਕੁਝ ਦਿੱਤਾ ਹੀ ਨਹੀਂ। ਗੱਲ ਸਮਝ ਨਾ। ਤੇ ਜੇ ਤੈਨੂੰ ਬਹੁਤਾ ਝਾਕਾ ਲੱਗਦਾ ਨਾ ਵੀ ਮੈਂ ਮਾਸੀ ਨੂੰ ਨਹੀਂ ਕਹਿੰਦੀ ਚੰਗੀ ਤੇ ਤੂੰ ਆਪਣੀ ਮੰਮੀ ਨੂੰ ਕਹਿ ਦੇ, ਆਪਣੀ ਮੰਮੀ ਨੂੰ ਕਹਿ ਦੇ ਤੇ ਤੇਰੀ ਮੰਮੀ ਆਪੇ ਮਾਸੀ ਕੋ ਕਰਾ ਦੇਗੀ।
ਮੰਮੀ, ਇਹ ਕਿਹੋ ਜਿਹੀ ਗੱਲ ਕਰਨ ਦੇ ਜੇ ਤੁਸੀਂ? ਮੈਨੂੰ ਚੰਗੀ ਤਰ੍ਹਾਂ ਯਾਦ ਆ, ਮੇਰੇ ਵਿਆਹ ਦੇ ਵਿੱਚ ਵੀ ਨਾ ਕਈ ਰਿਸ਼ਤੇਦਾਰ ਪਹਿਲਾਂ ਸ਼ਗਨ ਦੇ ਗਏ ਸੀਗੇ, ਪਰ ਮੰਮੀ ਨੇ ਵਿਆਹ ਤੋਂ ਬਾਅਦ ਜੋ ਵੀ ਦੇਣਾ ਲੈਣਾ ਸੀਗਾ ਨਾ, ਉਹ ਬਾਅਦ ਚੋਂ ਕੀਤਾ ਸੀਗਾ।
ਬੇਟਾ ਉਹ ਤੇ ਲੋਕਾਂ ਦੀ ਗੱਲ ਸੀ, ਇਹ ਤੇ ਤੂੰ ਘਰ ਦੀ ਧੀ ਆ ਉਹਨਾਂ ਦੀ, ਤੇ ਤੈਨੂੰ ਹੁਣ ਖਾਲੀ ਤੋਰਨਗੇ? ਇਹ ਵੀ ਤੇ ਸਮਝ ਨਾ, ਘਰ ਦੀ ਧੀ ਨੂੰ ਥੋੜ੍ਹੀ ਖਾਲੀ ਤੋਰਿਆ ਜਾਂਦਾ।
ਤੇ ਫੇਰ ਮੰਮੀ?
ਇਹੀ ਮੈਂ ਕਹਿੰਦੀ ਪਈ ਆ, ਤੂੰ ਮੰਮੀ ਆਪਣੀ ਨੂੰ ਕਹਿ ਦੇ, ਆਪੇ ਮੰਮੀ ਮਾਸੀ ਨੂੰ ਕਹਿ ਦੇਗੀ।
ਚਲੋ ਠੀਕ ਆ।
ਹਾਂ।
ਤੂੰ ਛੋਟੀ ਹੈ ਨਾ, ਤੂੰ ਚੁੱਪ ਕਰ, ਮੈਂ ਆਪੇ ਗੱਲ ਕਰ ਲੈਣੀ ਆ।
ਉਹ ਮਾਸੀ ਜੀ ਮੇਰੀ ਸੱਸ ਆ।
ਕਿਰਨ, ਮੈਂ ਪਿਆਰ ਨਾਲ ਗੱਲ ਕਰ ਲਾਂਗੀ ਪੁੱਤਰ, ਤੂੰ ਟੈਨਸ਼ਨ ਨਾ ਲੈ, ਤੇਰੇ ਤੇ ਕੋਈ ਗੱਲ ਨਹੀਂ ਆਉਂਦੀ।
ਨਹੀਂ ਆਂਦੀ ਪੁੱਤ।
ਮੇਰੇ ਤੇ ਨਾਲ ਭਰੋਸਾ ਹੈਗਾ ਨਾ? ਬਸ ਚਲੋ ਚਲੋ ਬਾਹਰ ਚਲੋ।
ਚੱਲੀਏ ਫਿਰ ਕਿਰਨ, ਸਮਝ ਗਈ ਨਾ ਤੂੰ?
ਉਹ ਭੈਣ ਜੀ, ਉਹ ਤੇ ਸਮਝ ਗਈ ਹੈ। ਮੈਂ ਤੁਹਾਨੂੰ ਇੱਕ ਗੱਲ ਸਮਝਾਉਣਾ ਚਾਹੁੰਦੀ।
ਹਾਂਜੀ, ਦੱਸੋ।
ਮੇਰੀ ਗੱਲ ਸੁਣੋ, ਅਸੀਂ ਆਪਣੀ ਕਿਰਨ ਵਾਸਤੇ ਬਹੁਤ ਕੁਝ ਬਣਾਇਆ ਹੋਇਆ ਹੈ। ਹਰ ਚੀਜ਼ ਇਹਦੇ ਵਾਸਤੇ ਜੋ ਧੀਆਂ ਨੂੰ ਦਈਦਾ ਨਾ, ਮਾਪੇ ਦੇ ਕੇ ਤੋਰਦੇ ਨੇ ਨਾ, ਉਸ ਤੋਂ ਜ਼ਿਆਦਾ ਹੀ ਬਣਾਇਆ ਹੋਇਆ ਹੈ। ਤੇ ਅਸੀਂ ਅਗਰ ਹੁਣ ਇਹ ਚੀਜ਼ ਦੇ ਦਿਆਂਗੇ ਨਾ ਤੇ ਸਾਨੂੰ ਨਹੀਂ ਚੰਗਾ ਲੱਗੇਗਾ। ਵਿਆਹ ਹੋ ਜਾਏਗਾ ਨਾ, ਆਪਾਂ ਕੁੜੀ ਦੇ ਘਰ ਜਾ ਕੇ ਆਪ ਜਾ ਕੇ ਸਾਰਾ ਸਮਾਨ ਉਹਨੂੰ ਦੇ ਕੇ ਆਵਾਂਗੇ, ਉਹਨੂੰ ਚੰਗਾ ਲੱਗੇਗਾ। ਨਾਲ ਉਹਦੀ ਭਾਬੀ ਜਾਊਗੀ, ਨਾਲ ਉਹਦਾ ਵੀਰਾ ਜਾਏਗਾ ਤੇ ਉਹਨੇ ਉਹਨੂੰ ਵੀ ਖੁਸ਼ੀ ਹੋਏਗੀ। ਤੇ ਇਸ ਕਰਕੇ ਮੈਂ ਨਹੀਂ ਚਾਹੁੰਦੀ ਵੀ ਘਰ ਆਈਏ ਤੇ ਮੈਂ ਉਹਨੂੰ ਸਮਾਨ ਫੜਾ ਦਾਂ, ਇੱਕ ਮਗਰੋਂ ਲਾਉਣ ਵਾਲਾ ਕੰਮ ਮੈਂ ਕੁੜੀ ਨੂੰ ਕਰਦਾ। ਇਹ ਕੋਈ ਫਾਰਮੈਲਿਟੀ ਥੋੜ੍ਹਾ ਹੈਗੀ, ਇਹ ਦਿਲਾਂ ਦੇ ਰਿਸ਼ਤੇ ਨੇ ਜੀ। ਨਾਲ ਇਹਦੇ ਦਿਖਾਵਾ ਕਾਹਦਾ ਜੀ? ਕੋਈ ਦਿਖਾਵਾ ਨਹੀਂ ਹੈਗਾ। ਧੀਆਂ ਕੋਲੋਂ ਕੁਛ ਮਾਂ ਪਿਓ ਨਹੀਂ ਜੇ ਲੁਕਾ ਕੇ ਰੱਖਦੇ, ਕਹਿੰਦੇ ਨੇ ਅਸੀਂ ਵੱਧ ਤੋਂ ਵੱਧ ਦਈਏ ਤੇ ਜ਼ਿਆਦਾ ਤੋਂ ਜ਼ਿਆਦਾ ਕਰੀਏ, ਤੇ ਅਸੀਂ ਵੀ ਉਵੇਂ ਹੀ ਕਰਾਂਗੇ। ਤੁਸੀਂ ਫਿਕ ਇਸ ਗੱਲ ਦੀ ਤੁਸੀਂ ਬਿਲਕੁਲ ਟੈਨਸ਼ਨ ਨਾ ਲਓ।
ਭੈਣ ਜੀ, ਸਾਨੂੰ ਸਭ ਪਤਾ ਵਾ ਅਸੀਂ ਆਪਣੀ ਧੀ ਨੂੰ ਕੀ ਦੇਣਾ ਤੇ ਕੀ ਨਹੀਂ ਦੇਣਾ, ਪਰ ਤੁਸੀਂ ਕਹਿ ਕੇ ਨਾ ਗਲਤ ਕੀਤਾ।
ਵਾਕਈ ਭੈਣ ਜੀ ਮੈਂ ਗਲਤ ਕੀਤਾ ਜੀ, ਮੈਨੂੰ ਬਹੁਤ ਮਹਿਸੂਸ ਹੋਈ ਹੈ ਗੱਲ। ਤੇ ਇਹ ਇਹ ਗੱਲ ਵੀ ਮੈਂ ਕਹੀ, ਮੈਂ ਆਪਣੀ ਦਰਾਣੀ ਦੀਆਂ ਗੱਲਾਂ 'ਚ ਆ ਕੇ ਤੁਹਾਨੂੰ ਕਹੀ ਜੀ। ਮੈਨੂੰ ਬਹੁਤ, ਮੈਂ ਰਿਸ਼ਤਿਆਂ ਦੀ ਅਹਿਮੀਅਤ ਹੀ ਭੁੱਲ ਗਈ। ਮੇਰੀ ਤੇ ਮਜਬੂਰੀ ਸੀ ਕਿ ਮੈਂ ਵਿਆਹ ਤੇ ਨਹੀਂ ਸੀ ਆ ਸਕਦੀ, ਤੇ ਇਸ ਲਈ ਸਾਡਾ ਬਣਦਾ ਸੀ ਸ਼ਗਨ ਪਹਿਲਾਂ ਦੇਣਾ, ਪਰ ਤੁਹਾਡਾ ਨਹੀਂ ਬਣਦਾ ਕਿ ਤੁਸੀਂ ਪਹਿਲਾਂ ਸਾਨੂੰ ਦੇ ਕੇ ਤੋਰੋ, ਵਿਆਹ ਦਾ ਸ਼ਗਨ ਦੇ ਕੇ ਤੋਰੋ। ਤੁਹਾਡੇ ਲਈ ਕੋਈ ਮਜਬੂਰੀ ਨਹੀਂ, ਮੇਰੀ ਮਜਬੂਰੀ ਸੀ, ਮੈਂ ਰਿਸ਼ਤਿਆਂ ਦੀ ਅਹਿਮੀਅਤ ਹੀ ਭੁੱਲ ਗਈ।
ਚਲੋ।
ਚਲ ਗਲਤੀ ਹੋ ਗਈ, ਚਲੋ ਮੈਂ ਤਾਂ ਸਮਝ ਗਈ ਹਾਂ। ਅਸੀਂ ਉਹਨਾਂ ਨੂੰ ਵੀ ਪੁੱਛ ਲਈ।
ਪੁੱਛੋ।
ਹਾਂ, ਉਹਨਾਂ ਨੂੰ ਵੀ ਪੁੱਛ ਲਈ ਵੀ ਇਸ ਤਰ੍ਹਾਂ।
ਉਹਨਾਂ ਨੂੰ ਨਹੀਂ, ਉਹਨਾਂ ਨੂੰ।
ਇਹਨਾਂ ਨੂੰ ਵੀ ਪੁੱਛ ਲਈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਕਿਵੇਂ ਸਾਰੇ ਜਾਣੇ? ਹੋਪ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਜਿਹੜੀ ਬਦਲਦੇ ਰਿਸ਼ਤੇ ਉਹ ਖਤਮ ਹੋ ਗਿਆ ਤੇ ਨਵੀਂ ਸੀਰੀਜ਼ ਆਪਾਂ ਜਲਦੀ ਲੈ ਕੇ ਆ ਰਹੇ ਹਾਂ, ਮਤਲਬ ਉੱਤੇ ਕੰਮ ਚੱਲਣ ਦਿਆ ਵਾ। ਅੱਜ ਦੀ ਜਿਹੜੀ ਵੀਡੀਓ ਬਣਾਈ ਗਈ ਆ, ਬੇਸਿਕਲੀ ਇਸ ਤੇ ਬਣਾਈ ਗਈ ਆ ਕਿ ਜਿਵੇਂ ਇਹਨਾਂ ਨੇ ਆਪਣੀ ਦਰਾਣੀ ਦੇ ਕਹਿਣ ਤੇ ਆਪਣੀ ਨੂੰਹ ਨੂੰਹ ਦੇ ਪੇਕੇ ਦੇ ਵਿੱਚ ਆ ਕੇ ਡਿਮਾਂਡ ਕਰ ਦਿੱਤੀ। ਅ- ਉਹਨਾਂ ਦੇ ਹਿਸਾਬ ਨਾਲ ਤੇ ਡਿਮਾਂਡ ਹੀ ਆ ਕਿ ਆਪਾਂ ਤੁਹਾਨੂੰ ਸ਼ਗਨ ਦਿੱਤਾ ਵਾ, ਇਸ ਕਰਕੇ
ਹੂੰ।
ਸਾਨੂੰ ਨਾਲ ਹੀ ਦੇ ਦਿਓ, ਨਾਲ ਹੀ ਦੇ ਦਿਓ।
ਤੁਸੀਂ ਵੀ ਸਾਨੂੰ ਸ਼ਗਨ ਦਿਓ। ਇਹਨਾਂ ਨੂੰ ਤੇ ਕੋਈ ਝੰਜਟ ਨਹੀਂ ਹੋਇਆ ਕਹਿਣ ਬਾਰੇ ਕਿ ਅ, ਇਹਨਾਂ ਨੇ ਆਪਣੀ ਨੂੰਹ ਨੂੰ ਕਹਿਤਾ। ਪਰ ਤੁਸੀਂ ਇਹ ਵੇਖੋ ਕਿ ਇੱਕ ਕੁੜੀ ਨੂੰ ਆਪਣੇ ਪੇਕਿਆਂ ਨੂੰ ਕਹਿਣ ਲੱਗਿਆ ਕੀ ਫੀਲ ਹੁੰਦਾ ਨਾ ਕਿ ਮੇਰੀ ਸੱਸ ਆਹ ਕਹਿਣ ਦੀ ਆ ਕਿ ਸ਼ਗਨ ਦੇ ਕੇ ਤੋਰੋ। ਤੁਸੀਂ ਤੇ ਇਹੋ ਹੀ ਸੋਚਿਆ ਨਾ ਕਿ ਮੇਰੀ ਸੱਸ ਨੇ ਡਿਮਾਂਡ ਕੀਤੀ ਆ।
ਬਿਲਕੁਲ ਬਿਲਕੁਲ।
ਦੇਖੋ ਜੀ, ਮੈਂ ਕੁੜਮਾਂ ਦੇ ਨਜ਼ਰ 'ਚ ਵੀ ਗਿਰ ਗਈ ਤੇ ਆਪਣੀ ਨੂੰਹ ਦੀ ਨਜ਼ਰਾਂ 'ਚ ਵੀ।
ਪਰ ਕਈ ਮੇਰੇ
ਹਾਂ
ਕਈ
ਕਹਿਣਾ ਚਾਹਦੀ, ਮੈਂ ਕੈਮਰਾ ਫੜਿਆ ਹੋਇਆ ਹੈ, ਕਈ ਜਾਣੇ ਇਸ ਤਰ੍ਹਾਂ ਹੀ ਕਰਦੇ ਨੇ ਕਿ ਪਹਿਲਾਂ ਕਹਿ ਦਿੰਦੇ ਨੇ, ਪਹਿਲਾਂ ਕਹਿ ਦਿੰਦੇ ਹੈਗੇ ਨੇ, ਉਹਨੂੰ ਕੋਲ ਪਾ ਲਓ ਗੋਦੀ 'ਚ, ਅਹ ਪਹਿਲਾਂ ਕਹਿ ਦਿੰਦੇ ਨੇ ਜਾ ਕੇ ਵੀ ਤੁਸੀਂ ਇਸ ਤਰ੍ਹਾਂ ਕਹਿ ਦਿਓ, ਇਸ ਤਰ੍ਹਾਂ ਕਹਿ ਦਿਓ, ਪਰ ਉਹ
ਹਾਂ ਹਾਂ ਹਾਂ। ਹੂੰ।
ਬਾਅਦ ਚੋਂ ਇਨਸਲਟ।
ਕਿੰਨੀ ਭੈਣ ਜੀ ਅਹ ਸਿਮਰਨ ਭੈਣ ਜੀ ਇਨਸਲਟ ਫੀਲ।
ਇਨਸਲਟ
ਕੁੜੀ ਨੂੰ ਕਿੰਨੀ ਇਨਸਲਟ ਫੀਲ ਹੁੰਦੀ ਹੈ
ਹੁੰਦੀ, ਬੜੀ ਹੁੰਦੀ ਹੈ।
ਹਾਂ
ਕਿ ਉਹਨੇ ਆਪਣੇ ਪੇਕਿਆਂ ਨੂੰ ਆਹ ਕਹਿ ਤਾ ਕਿ ਮੇਰੀ ਸੱਸ ਕਹਿੰਦੀ ਹੈ ਕਿ ਆਹ ਤੁਸੀਂ ਕਰ ਦੋ।
ਹਾਂ
ਪੇਕਿਆਂ ਨੇ ਤੇ ਇਹੀ ਕਹਿਣਾ ਕਿ ਕਿਤਨਾ ਦੇ ਤੇ ਸਹੁਰੇ ਵਾਲੇ ਆ।
ਉਹ ਤੇ ਵਿਚਾਰੀ ਸੋਚਾਂ 'ਚ ਹੀ ਪੈ ਜਾਂਦੀ ਹੈ ਔਰ ਉਹਦੇ ਵਿਆਹ ਦਾ ਇੰਜੋਇਮੈਂਟ, ਫੰਕਸ਼ਨ ਦਾ
ਖਤਮ।
ਸਾਰਾ ਖਤਮ।
ਸਾਰਾ ਖਤਮ ਹੋ ਜਾਂਦਾ ਹੈ। ਉਹ ਟੈਨਸ਼ਨ ਵਿੱਚ ਹੀ ਰਹਿ ਜਾਂਦੀ ਹੈ।
ਤੇ ਹੋਰ ਕੀ।
ਉਹ ਟੈਨਸ਼ਨ।
ਅੱਛਾ ਭੈਣ ਜੀ, ਸ਼ਗਨ ਦੇਣਾ ਤੁਹਾਡੀ ਮਜਬੂਰੀ, ਉਹਨਾਂ ਨੇ ਤੁਹਾਨੂੰ ਕਿਹਾ ਸੀ ਸ਼ਗਨ ਦੇ ਕੇ ਜਾਓ?
ਆ
ਹਾਂ,
ਉਹਨਾਂ ਨੇ ਥੋੜਾ ਮੰਗਿਆ ਤੁਹਾਡੇ ਕੋਲ।
ਹਾਂ।
ਨਾਲ ਅੱਜ ਕੱਲ੍ਹ ਤੇ ਹੁਣ ਹੁਣ ਤੇ ਉਹ ਗੱਲਾਂ ਵੀ ਨਹੀਂ ਰਹਿ ਗਈਆਂ ਹੈਗੀਆਂ।
ਇਹ ਤੇ ਫਾਰਮੈਲਟੀਆਂ ਹੀ ਆ ਬਸ ਅੱਜ ਕੱਲ।
ਗੱਲਾਂ ਹੀ ਫਾਰਮੈਲਿਟੀ।
ਇਹਨੂੰ ਜਿੰਨਾ ਮਰਜ਼ੀ ਵਧਾਈ ਜਾਓ ਤੇ
ਆ
ਤੇ ਜਿੰਨਾ ਮਰਜ਼ੀ।
ਜਿੰਨਾ ਮਰਜ਼ੀ ਘਟਾਈ ਜਾਓ।
ਘਟਾਈ ਜਾਓ।
ਬਿਲਕੁਲ ਜੀ।
ਚਲੋ ਜੀ, ਹਰ ਕੰਮ ਜਿਹੜੇ ਸਮੇਂ ਚੰਗਾ ਲੱਗਦਾ ਹੈ, ਉਸੇ
ਸਮੇਂ ਸਿਰ।
ਉਸੇ ਸਮੇਂ ਸਮੇਂ ਕਰਨਾ ਚਾਹੀਦਾ ਜੀ।
ਚੰਗੇ ਚੰਗਾ ਲੱਗਣਾ ਚਾਹੀਦਾ।
ਬਿਲਕੁਲ ਜੀ।
ਪਹਿਲਾਂ ਧੀ ਇਹੀ ਸੋਚਦੀ ਰਹਿੰਦੀ, ਹਾਏ ਮੇਰੇ ਮਾਂ ਪਿਓ ਆਏ, ਕਿਤੇ ਕੋਈ ਗੱਲ ਹੀ ਨਾ ਹੋ ਜਾਵੇ,
ਹਾਂ।
ਹੂੰ।
ਕੁਝ ਹੋ ਹੀ ਨਾ ਜਾਵੇ।
ਚਲੋ ਜੀ, ਜੇ ਤੁਹਾਨੂੰ ਸਾਡੀ ਸਟੋਰੀ ਵਧੀਆ ਲੱਗੀ ਹੋਵੇ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much.
ਤੇ ਸ਼ਾਇਦ ਮੰਗ- ਅ, ਮੰਗਲਵਾਰ ਤੋਂ ਜਾਂ ਬੁੱਧਵਾਰ ਤੋਂ ਤੁਹਾਡੇ ਨਵੇਂ ਐਪੀਸੋਡ ਤੁਹਾਨੂੰ ਮਿਲਣਗੇ ਜੀ।
Thank you ਜੀ, thank you.
Thank you.